ਮੈਂ ਆਚਾਰੀਆ ਰਮੇਸ਼ ਪਰਾਸ਼ਰ, ਸੰਸਥਾਪਕ ਮਾਨਵ ਧਰਮ ਕਥਾ ਪ੍ਰਚਾਰ ਮੰਡਲ ਗੁਰਦਾਸਪੁਰ, ਯੋਗ ਗੁਰੂ ਦੇ ਤੌਰ ਤੇ ਪਿਛਲੇ 20-25 ਸਾਲਾਂ ਤੋਂ ਮਾਨਵਤਾ ਦੀ ਸੇਵਾ ਵਾਸਤੇ ਕੰਮ ਕਰ ਰਿਹਾ। ਦੇਖਣ ਚ ਆਉਂਦਾ ਹੈ ਕਿ ਪੇਟ ਤੋਂ ਹੀ ਸਾਰੇ ਰੋਗ ਪੈਦਾ ਹੁੰਦੇ ਨੇ, ਚਾਹੇ ਦਿਲ ਦੇ ਰੋਗ ਨੇ, ਚਾਹੇ ਬੀਪੀ ਦੀ ਸਮੱਸਿਆ ਹੈ, ਚਾਹੇ ਸ਼ੂਗਰ ਹੈ। ਤੇ ਇਹਨਾਂ ਸਾਰਿਆਂ ਵਾਸਤੇ ਕੁਝ ਆਸਨ ਨੇ ਜਿਹੜੇ ਕਰਕੇ ਸਿਹਤਮੰਦ ਸਰੀਰ ਪ੍ਰਾਪਤ ਕੀਤਾ ਜਾ ਸਕਦਾ ਹੈ। ਜਿਸ ਤਰ੍ਹਾਂ ਪਵਨ ਮੁਕਤ ਆਸਨ ਹੈ, ਫਿਰ ਨੌਕਾ ਆਸਨ ਹੈ, ਸ਼ਸ਼ਕ ਆਸਨ ਨੇ। ਤੇ ਇਹਨਾਂ ਦਾ ਨਿਯਮਿਤ ਪ੍ਰਯੋਗ ਕਰਕੇ, ਇਹਨਾਂ ਦਾ ਨਿਯਮਿਤ ਅਭਿਆਸ ਕਰਕੇ ਅਸੀਂ ਬਿਮਾਰੀਆਂ ਤੋਂ ਦੂਰ ਹੋ ਸਕਦੇ ਹਾਂ ਤੇ ਜਿਹੜੀਆਂ ਬਿਮਾਰੀਆਂ ਪੈਦਾ ਹੋਣ ਤੋਂ ਪਹਿਲਾਂ ਹੀ ਖਤਮ ਹੋ ਜਾਣਗੀਆਂ, ਉਹਦੇ ਨਾਲ ਸਾਨੂੰ ਜ਼ਿਆਦਾ ਫਾਇਦਾ ਤੇ ਲਾਭ ਰਹੇਗਾ। ਤੇ ਮਾਨਵਤਾ ਵਾਸਤੇ ਯੋਗ ਤੇ ਇਹੋ ਹੀ ਸੰਦੇਸ਼ ਹੈ ਕਿ ਸਾਡਾ ਖਾਣ ਪੀਣ ਤੇ ਕੰਟਰੋਲ ਹੋਣਾ ਚਾਹੀਦਾ ਹੈ। ਜਿੱਦਾਂ ਭਗਵਾਨ ਕ੍ਰਿਸ਼ਨ ਨੇ ਯੋਗ ਦੇ ਬਾਰੇ ਹੀ ਗੀਤਾ ਜੀ ਵਿੱਚ ਦੱਸਿਆ ਕਿ ਯੁਕਤ ਆਹਾਰ ਵਿਹਾਰਸਯ ਯੁਕਤ ਚੇਸ਼ਟਸਯ ਕਰਮਸੁ ਯੁਕਤ ਸਪਨਾਵਬੋਧਸਯ ਯੋਗੋ ਭਵਤੀ ਦੁੱਖਹਾ। ਕਿ ਯੋਗ ਕੀ ਹੈ? ਠੀਕ ਭੋਜਨ। ਠੀਕ ਭੋਜਨ ਤੋਂ ਕੀ ਭਾਵ ਹੈ ਕਿ ਕਿਸ ਵਸਤੂ ਨੂੰ ਕਿਸ ਵੇਲੇ ਲੈਣਾ ਸਾਡੇ ਵਾਸਤੇ ਫਾਇਦੇਮੰਦ ਰਹੇਗਾ। ਜੇ ਅਸੀਂ ਦਹੀਂ ਨੂੰ ਸਵੇਰੇ ਖਾਂਦੇ ਹਾਂ ਤੇ ਉਹ ਅੰਮ੍ਰਿਤ ਦੀ ਤਰ੍ਹਾਂ ਕੰਮ ਕਰਦਾ ਹੈ। ਉਸੇ ਦਹੀਂ ਨੂੰ ਰਾਤ ਨੂੰ ਸੌਣ ਲੱਗਿਆ ਖਾਂਦੇ ਹਾਂ ਤੇ ਉਹ ਜ਼ਹਿਰ ਦੀ ਤਰ੍ਹਾਂ ਕੰਮ ਕਰਦਾ ਹੈ। ਕਿਸ ਵੇਲੇ ਸਾਨੂੰ ਸੋਣਾ ਚਾਹੀਦਾ ਹੈ, ਕਿਸ ਵੇਲੇ ਉੱਠਣਾ ਚਾਹੀਦਾ ਹੈ, ਕਿਸ ਵੇਲੇ ਚੁੱਪ ਰਹਿਣਾ ਚਾਹੀਦਾ, ਕਿਸ ਵੇਲੇ ਬੋਲਣਾ ਚਾਹੀਦਾ। ਦੇਖਣ 'ਚ ਕੀ ਆ ਰਿਹਾ ਕਿ ਲੋਕ ਰਾਤ ਤੱਕ ਤੇ ਜਾਗਦੇ ਰਹਿੰਦੇ ਨੇ, ਰਾਤ 2-3 ਵਜੇ ਤੱਕ, ਸਵੇਰੇ ਫਿਰ ਅੱਧੇ ਦਿਨ ਤੱਕ ਉਹ ਸੁੱਤੇ ਰਹਿੰਦੇ ਨੇ। ਉਹ ਆਪਣੇ ਆਪ ਹੀ ਬਿਮਾਰੀਆਂ ਨੂੰ ਸੱਦਾ ਦੇਣ ਵਾਲੀ ਗੱਲ ਹੈ। ਕੋਈ ਇੱਕ ਸਧਾਰਨ ਵਿਅਕਤੀ ਜਾਂ ਕੋਈ ਖਾਸ ਵੀ ਹੋਏ, ਕਿਸੇ ਤਰ੍ਹਾਂ ਦੀ ਵੀ ਜੀਵਨ ਸ਼ੈਲੀ ਜੀਣ ਵਾਲਾ ਬੰਦਾ ਹੋਏ, ਜੇ ਉਹ ਸੂਰਜ ਦੇ ਉੱਗਣ ਦੇ ਵੇਲੇ ਉੱਠਦਾ ਹੈ ਤੇ ਰਾਤ ਨੂੰ 10 ਵਜੇ ਦੇ ਕਰੀਬ ਸੌਂ ਜਾਂਦਾ ਹੈ, ਤੇ ਉਹਦੇ ਸਿਹਤ ਨੂੰ ਆਪਣੇ ਆਪ ਹੀ ਬਹੁਤ ਸਾਰੇ ਫਾਇਦੇ ਹੋ ਜਾਂਦੇ ਨੇ। ਤੇ ਇਹ ਜੀਵਨ ਸ਼ੈਲੀ ਅਪਣਾ ਕੇ, ਯੋਗ ਆਸਣਾਂ ਨੂੰ ਕਰਕੇ, ਪ੍ਰਾਣਾਯਾਮ ਨੂੰ ਕਰਕੇ, ਪ੍ਰਾਣਾਯਾਮ ਤੋਂ ਭਾਵ ਜਿਹੜੀ ਸਵਾਸਾਂ ਦੀ ਸਾਧਨਾ ਹੈ, ਉਹਨੂੰ ਕਰਕੇ ਅਸੀਂ ਇੱਕ ਸਿਹਤਮੰਦ ਸਰੀਰ ਦੀ ਪ੍ਰਾਪਤੀ ਕਰ ਸਕਦੇ ਹਾਂ, ਜਿਹਦੇ ਨਾਲ ਅਸੀਂ ਆਪਣੇ ਤੌਰ ਤੇ ਵੀ ਸੁਖੀ ਰਹਿ ਸਕਦੇ ਹਾਂ, ਸਾਡੇ ਪਰਿਵਾਰ ਨੂੰ, ਸਾਡੇ ਦੇਸ਼ ਨੂੰ, ਪੂਰੇ ਸਮਾਜ ਨੂੰ, ਪੂਰੇ ਵਿਸ਼ਵ ਨੂੰ ਇਸ ਦਾ ਫਾਇਦਾ ਹੋ ਸਕਦਾ ਹੈ। ਤੇ ਯੋਗ ਦਿਵਸ ਤੇ ਮੇਰੀ ਇਹੋ ਹੀ ਸਾਰਿਆਂ ਅੱਗੇ ਬੇਨਤੀ ਹੈ ਕਿ ਯੋਗ ਨੂੰ ਆਪਣੇ ਜੀਵਨ ਸ਼ੈਲੀ 'ਚ ਅਪਣਾਓ, ਆਸਨਾਂ ਨੂੰ, ਪ੍ਰਾਣਾਯਾਮ ਨੂੰ, ਤੇ ਸਵਾਦ ਨੂੰ ਪਿੱਛੇ ਰੱਖਦੇ ਹੋਏ ਸਾਧਨਾ ਨੂੰ ਤਰਜੀਹ ਦਿਓ ਤੇ ਸਾਡਾ ਜੀਵਨ ਸੁਖੀ ਹੋਏ ਤੇ ਅਸੀਂ ਇੱਕ ਚੰਗੇ ਮਨੁੱਖ ਬਣ ਕੇ, ਸਾਡੀ ਬਾਣੀ ਅੱਛੀ ਹੋਏ, ਸਾਡਾ ਚਾਲ ਚਲਨ ਅੱਛਾ ਹੋਏ ਤੇ ਉਹ ਸਭ ਕੁਝ ਯੋਗ ਦੇ ਨਾਲ ਹੀ ਸਿੱਧ ਹੋ ਜਾਂਦਾ ਹੈ ਤੇ ਸਾਨੂੰ ਉਹਦੇ ਵਾਸਤੇ ਕੁਝ ਹੋਰ ਕਰਨ ਦੀ ਲੋੜ ਨਹੀਂ। ਇਹੋ ਹੀ ਮੇਰਾ ਸੰਦੇਸ਼ ਹੈ, ਇਹੋ ਹੀ ਮੇਰਾ ਕਹਿਣਾ ਹੈ, ਇਹੋ ਹੀ ਮੇਰੀ ਬੇਨਤੀ ਹੈ।